ਸ਼ਬੇਗ ਸਿੰਘ ਭਾਈ ਤਾਰੂ ਸਿੰਘ ਦੇ ਕੋਲ ਆਏ। ਭਾਈ ਤਾਰੂ ਸਿੰਘ ਕਹਿੰਦੇ ਨੇ ਕਹਿੰਦੇ ਨੇ ਕਿ ਮੈਂ ਕੌਣ ਹੁੰਦਾ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਕੋਈ ਖੱਲਰ ਪਾਉਣ ਵਾਲਾ? ਜੋ ਅਕਾਲ ਪੁਰਖ ਕਰ ਰਿਹਾ, ਠੀਕ ਕਰ ਰਿਹਾ। ਸ਼ਬੇਗ ਸਿੰਘ ਭਾਈ ਤਾਰੂ ਸਿੰਘ ਨੂੰ ਮਿਲ ਕੇ ਜ਼ਕਰੀਆ ਖਾਨ ਦੇ ਕੋਲ ਗਏ, ਕਾਜ਼ੀ ਦੇ ਨਾਲ ਸਲਾਹ ਕੀਤੀ ਤੇ ਕਾਜ਼ੀ ਕਹਿੰਦਾ ਹੈ ਸ਼ਬੇਗ ਸਿੰਘ ਹੁਣਾਂ ਨੂੰ, ਦੋਵੇਂ ਖੜੇ ਨੇ ਜ਼ਕਰੀਆ ਖਾਨ ਦੇ ਕੋਲ, ਕਹਿੰਦਾ ਗੁਨਾਹ ਇੰਨਾ ਵੱਡਾ ਹੈ ਤੇ ਇਸ ਗੁਨਾਹਾਂ ਤੋਂ ਤਲਾਫੀ ਤਾਂ ਉਹੀ ਕਰਵਾ ਸਕਦਾ ਹੈ ਜਿਸ ਦਾ ਇਹਨੇ ਖੋਪਰ ਉਤਾਰਿਆ ਹੋਵੇ। ਸਲਾਹ ਕਰਕੇ ਸਲਾਹ ਇਹ ਬਣੀ, ਤੁਸੀਂ ਇਤਿਹਾਸ ਨੂੰ ਪੜ੍ਹ ਕੇ ਵੇਖ ਲਿਓ, ਕਿ ਭਾਈ ਤਾਰੂ ਸਿੰਘ ਦੀ ਜੁੱਤੀ ਲਿਆ ਕੇ ਜ਼ਕਰੀਆ ਖਾਨ ਦੇ ਸਿਰ 'ਚ ਮਾਰੀ ਜਾਵੇ। ਸਾਡੇ ਤਾਰੀਖ ਦੇ ਵਿੱਚ ਇਤਿਹਾਸ ਦੇ ਸਰੋਤਾਂ 'ਚ ਲਿਖਿਆ, ਭਾਈ ਤਾਰੂ ਸਿੰਘ ਦੀ ਜੁੱਤੀ ਲਿਆਂਦੀ ਗਈ, ਜ਼ਕਰੀਆ ਖਾਨ ਦੇ ਸਿਰ 'ਚ ਮਾਰਦੇ ਨੇ। ਜਿਸ ਦਿਨ ਮਾਰਦੇ ਨੇ ਪਿਸ਼ਾਬ ਆ ਜਾਂਦਾ, ਨਹੀਂ ਮਾਰਦੇ ਪਿਸ਼ਾਬ ਨਹੀਂ ਆਉਂਦਾ। ਇਹ ਕੁਦਰਤੀ ਵਰਤਾਰਾ ਵਾਪਰਿਆ। ਕੁਝ ਦਿਨਾਂ ਬਾਅਦ ਜ਼ਕਰੀਆ ਖਾਨ ਦੀ ਮੌਤ ਹੋ ਗਈ। ਜ਼ਕਰੀਆ ਖਾਨ ਦੇ ਤਿੰਨ ਬੇਟੇ ਸੀ। ਇੱਕ ਤਾਂ ਬਿਲਕੁਲ ਸੰਤ ਸੁਭਾਅ ਦਾ ਸੀ, ਉਹ ਰਾਜ ਪ੍ਰਬੰਧ ਦੇ ਵਿੱਚ ਹਿੱਸਾ ਹੀ ਨਹੀਂ ਸੀ ਲੈਂਦਾ। ਦੂਸਰੇ ਦੋ ਸੀ, ਇੱਕ ਸ਼ਾਹ ਨਵਾਜ਼ ਤੇ ਇੱਕ ਜ਼ਾਹੀਆ ਖਾਨ। ਇਹ ਦੋਵੇਂ ਰਾਜਗੱਦੀ ਲੈਣ ਦੇ ਵਾਸਤੇ ਜਦੋਂ ਲਾਹੌਰ ਪਹੁੰਚੇ, ਦਰਬਾਰ ਚ ਆਏ ਪਿਤਾ ਦੀ ਮੌਤ ਦੇ ਬਾਰੇ ਪਤਾ ਲੱਗਾ ਕਿ ਮੌਤ ਇੱਕ ਸਿੱਖ ਦੀਆਂ ਜੁੱਤੀਆਂ ਖਾਂਦਿਆਂ ਹੋਈ ਹੈ, ਤੇ ਪੁੱਛਿਆ ਸਲਾਹ ਕਿਹਨੇ ਦਿੱਤੀ ਆ? ਪਤਾ ਲੱਗ ਗਿਆ ਕਿ ਭਾਈ ਸ਼ਬੇਗ ਸਿੰਘ ਹੁਣਾਂ ਨੇ ਸਲਾਹ ਦਿੱਤੀ ਸੀ। ਤੇ ਫਿਰ ਸ਼ਬੇਗ ਸਿੰਘ ਦੇ ਬੇਟੇ ਦੇ ਵੀ ਉੱਪਰ ਜ਼ੁਲਮ ਆਇਦ ਕਰਨ ਦਾ ਤਰੀਕਾ ਘੜਿਆ ਗਿਆ। ਕਲਾਸ ਦੇ ਵਿੱਚ ਗੁਰੂ ਸਾਹਿਬ ਦੇ ਬਾਰੇ ਅਪਸ਼ਬਦਾਵਲੀ ਬੋਲੀ ਗਈ ਤੇ ਸ਼ਬੇਗ ਸਿੰਘ ਹੁਣਾਂ ਦਾ ਬੇਟਾ ਸ਼ਹਿਬਾਜ਼ ਸਿੰਘ ਉੱਠ ਕੇ ਕਾਜ਼ੀ ਨੂੰ ਕਹਿੰਦਾ, ਕਾਜ਼ੀ ਸਾਹਿਬ, ਜਿਹੜੇ ਸ਼ਬਦ ਤੁਸੀਂ ਸਾਡੇ ਗੁਰੂ ਸਾਹਿਬਾਨ ਦੇ ਬਾਰੇ ਵਰਤ ਰਹੇ ਹੋ, ਜੇਕਰ ਇਹੀ ਸ਼ਬਦ ਅਸੀਂ ਤੁਹਾਡੇ ਇਸਲਾਮ ਦੇ ਪੈਗੰਬਰ ਜਾਂ ਉਹਨਾਂ ਦੀ ਬੇਟੀ ਦੇ ਬਾਰੇ ਵਰਤੀਏ, ਕੀ ਤੁਹਾਨੂੰ ਪ੍ਰਵਾਨ ਹੋਣਗੇ? ਬਸ ਇਸੇ ਗੱਲ ਦਾ ਮਸਲਾ ਬਣਾ ਲਿਆ। ਪਿਓ ਦੇ ਉੱਪਰ ਇਸ ਗੱਲ ਦਾ ਮਸਲਾ ਬਣਾ ਲਿਆ ਕਿ ਲਾਹੌਰ ਦੇ ਸੂਬੇਦਾਰ ਦੀ ਮੌਤ ਹੋਈ ਆ, ਉਹਦੀ ਸਲਾਹ ਦੇ ਨਾਲ ਸਿਰ 'ਚ ਜੁੱਤੀਆਂ ਮਾਰੀਆਂ ਗਈਆਂ। ਪੁੱਤ ਦੇ ਉੱਪਰ ਇਹ ਦੋਸ਼ ਆਇਦ ਕਰ ਦਿੱਤਾ ਗਿਆ ਕਿ ਉਸ ਨੇ ਇਸਲਾਮ ਧਰਮ ਦੇ ਮਾਨੀ ਮੁਹੰਮਦ ਸਾਹਿਬ ਦੀ ਬੇਟੀ ਦੇ ਬਾਰੇ ਅਪਸ਼ਬਦ ਬੋਲੇ ਨੇ। ਬੋਲਿਆ ਨਹੀਂ ਸੀ, ਪਰ ਝੂਠੇ ਇਲਜ਼ਾਮ ਘੜ ਲਏ ਗਏ। ਦੋਹਾਂ ਨੂੰ ਜ਼ਾਹੀਆ ਖਾਨ ਨੇ ਕੈਦਖਾਨੇ 'ਚ ਪਾ ਦਿੱਤਾ। ਕਾਜ਼ੀ ਅਬਦੁਲ ਰਜ਼ਾਕ ਨੇ ਆ ਕੇ ਫਤਵਾ ਜਾਰੀ ਕਰ ਦਿੱਤਾ ਕਿ ਪਿਤਾ ਤੇ ਪੁੱਤਰ ਨੂੰ ਚੱਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਜਾਵੇ। ਨਖਾਸ ਚੌਂਕ ਦੇ ਵਿੱਚ ਚੱਖੜੀ ਬੀੜੀ ਗਈ। ਚੱਖੜੀ ਦੇ ਉੱਪਰ ਪਿਤਾ ਨੂੰ ਬੰਨ੍ਹਿਆ ਗਿਆ, ਉਸ ਚੱਖੜੀ ਨੂੰ ਘੁਮਾਇਆ ਗਿਆ। ਚੱਖੜੀ ਦੇ ਦੰਦਿਆਂ ਨਾਲ ਸਰੀਰ ਤੁੰਬੇ ਤੁੰਬੇ ਹੋ ਕੇ ਉੱਡਣਾ ਸ਼ੁਰੂ ਹੋ ਗਿਆ। ਜ਼ਮੀਨ ਦੇ ਉੱਪਰ ਖੂਨ ਦੀਆਂ ਧਾਰਾਂ ਵਗਣੀਆਂ ਸ਼ੁਰੂ ਹੋਈਆਂ।
ਉਸ ਤੋਂ ਬਾਅਦ ਜਦੋਂ ਬਿਲਕੁਲ ਨਿਢਾਲ ਹੋ ਗਿਆ, ਮੌਤ ਦੇ ਕਿਨਾਰੇ ਹੋ ਗਿਆ ਸਿੱਖ, ਚੱਖੜੀ ਤੋਂ ਉਤਾਰ ਲਿਆ ਗਿਆ। ਹੁਣ ਉਹ ਬਿਲਕੁਲ ਉਸ ਅਵਸਥਾ ਦੇ ਵਿੱਚ ਕਿ ਸਾਰਾ ਸਰੀਰ ਖੂਨ ਦੇ ਨਾਲ ਲੱਥਪੱਥ ਹੈ, ਪਰ ਅਜੇ ਸਾਹ ਚੱਲ ਰਹੇ ਨੇ। ਹੁਣ ਆਪਣੇ ਪੁੱਤਰ ਨੂੰ ਤੱਕ ਰਿਹਾ ਹੈ ਕਿ ਸ਼ਾਹਬਾਜ਼ ਸਿੰਘ ਨੂੰ ਵੀ ਚੱਖੜੀ ਤੇ ਚੜਾਇਆ ਗਿਆ। ਪਿਤਾ ਨੂੰ ਉਤਾਰ ਲਿਆ ਗਿਆ, ਪੁੱਤਰ ਨੂੰ ਚੜਾ ਲਿਆ ਗਿਆ। ਉਸੇ ਤਰ੍ਹਾਂ ਦੇ ਨਾਲ ਚੱਖੜੀ ਨੂੰ ਘੁਮਾਇਆ ਗਿਆ ਤੇ ਚੱਖੜੀ ਦੇ ਦੰਦਿਆਂ ਨੇ ਬੇਟੇ ਸ਼ਾਹਬਾਜ਼ ਸਿੰਘ ਦੇ ਜਿਸਮ ਨੂੰ ਵੀ ਤੁੰਬੇ ਤੁੰਬੇ ਕਰ ਦਿੱਤਾ। ਦੋਵੇਂ ਪਿਤਾ ਤੇ ਪੁੱਤਰ ਇਸ ਹਾਲਤ ਦੇ ਵਿੱਚ ਦੁਬਾਰਾ ਕੋਠੜੀ ਦੇ ਵਿੱਚ ਸੁੱਟ ਦਿੱਤੇ। ਖੂਨ ਵਹਿ ਰਿਹਾ ਪਰ ਸਾਹ ਆ ਰਿਹਾ, ਸਰੀਰ ਕਮਜ਼ੋਰ ਹੁੰਦਾ ਜਾ ਰਿਹਾ। ਕਾਜ਼ੀ ਹੁਣ ਫਿਰ ਕੋਲ ਆਇਆ, ਕਾਜ਼ੀ ਬੇਟੇ ਦੇ ਕੋਲ ਆਇਆ, ਕਹਿੰਦਾ ਵੇਖ ਸ਼ਾਹਬਾਜ਼ ਸਿੰਘ, ਤੇਰੇ ਬਾਪ ਨੇ ਤਾਂ ਜ਼ਿੰਦਗੀ ਖਾ ਹੰਢਾ ਲਈ, ਉਹਨੇ ਤਾਂ ਬਹੁਤ ਕੁਝ ਵੇਖ ਲਿਆ, ਮਰ ਵੀ ਜਾਵੇ ਕੋਈ ਗੱਲ ਨਹੀਂ, ਪਰ ਜੇ ਤੂੰ ਦੀਨੇ ਇਸਲਾਮ ਕਬੂਲ ਕਰ ਲਵੇਂ ਨਾ ਤੇ ਮੈਂ ਤੈਨੂੰ ਅਜੇ ਵੀ ਬਚਾ ਸਕਦਾ, ਮੈਂ ਅਜੇ ਵੀ ਤੇਰਾ ਇਲਾਜ ਕਰਾ ਸਕਦਾ, ਸਾਡੇ ਕੋਲ ਸ਼ਫਾਖਾਨਾ ਹੈ, ਸਾਡੇ ਕੋਲ ਹਕੀਮ ਨੇ, ਵੈਦ ਨੇ, ਮੈਂ ਤੇਰੀ ਜਾਨ ਬਚਾ ਸਕਦਾ। ਚੁੱਪ ਰਿਹਾ। ਕਈ ਵਾਰੀ ਚੁੱਪ ਨੂੰ ਅਸੀਂ ਸਹਿਮਤੀ ਗਿਣਦੇ ਹਾਂ ਕਿ ਬੰਦਾ ਬੋਲ ਨਹੀਂ ਰਿਹਾ, ਚੁੱਪ ਹੈ, ਸ਼ਾਇਦ ਪ੍ਰਵਾਨ ਕਰ ਲਈਏ ਗੱਲ। ਹੁਣ ਉਮਰ ਅਠਾਰਾਂ ਸਾਲ ਤੋਂ ਛੋਟੀ ਸੀ, ਬਾਪ ਤੋਂ ਪ੍ਰਵਾਨਗੀ ਲੈਣੀ ਪੈਣੀ ਸੀ। ਇਹੀ ਕਾਜ਼ੀ ਜਿਹੜਾ ਹੈ ਹੁਣ ਸਰਦਾਰ ਸ਼ਬੇਗ ਸਿੰਘ ਦੇ ਕੋਲ ਗਿਆ। ਸ਼ਬੇਗ ਸਿੰਘ, ਤੂੰ ਮੇਰਾ ਦੋਸਤ ਹੈ, ਵੇਖ ਤੂੰ ਤਾਂ ਜ਼ਿੰਦਗੀ ਜੀ ਲਈ, ਹੋ ਸਕਦਾ ਹੈ ਤੇਰੇ ਕੋਲ ਇੱਕ ਪਲ ਹੋਣ, ਦੋ ਪਲ ਹੋਣ ਜਾਂ ਇੱਕ ਘੜੀ ਹੋਵੇ, ਪਰ ਤੇਰਾ ਪੁੱਤਰ ਵੇਖ ਕਿੰਨਾ ਸੋਹਣਾ ਹੈ, ਤੇਰੇ ਪੁੱਤਰ ਨੂੰ ਵੇਖ ਕੇ ਭੁੱਖ ਲਹਿੰਦੀ ਹੈ। ਲਾਹੌਰ ਦਰਬਾਰ ਦੇ ਅਮੀਰਾਂ ਦੀਆਂ ਬੱਚੀਆਂ ਚਾਹੁੰਦੀਆਂ ਨੇ ਕਿ ਸਾਡਾ ਸ਼ਾਹਬਾਜ਼ ਸਿੰਘ ਦੇ ਨਾਲ ਕਿਸੇ ਤਰ੍ਹਾਂ ਵਿਆਹ ਹੋ ਜਾਵੇ, ਕੋਈ ਰਿਸ਼ਤਾ ਜੁੜ ਜਾਵੇ। ਇੰਨਾ ਸੋਹਣਾ ਪੁੱਤਰ, ਸਿਰਫ ਉਹਦੀ ਜਾਨ ਬਚਾਉਣ ਦੇ ਵਾਸਤੇ ਆ ਇੱਕ ਕਾਗਜ਼ ਦੇ ਉੱਪਰ ਦਸਤਖਤ ਕਰ ਦੇ ਕਿ ਮੇਰਾ ਪੁੱਤਰ ਦੀਨੇ ਇਸਲਾਮ ਕਬੂਲ ਕਰ ਲੇ, ਮੈਨੂੰ ਕੋਈ ਇਤਰਾਜ਼ ਨਹੀਂ। ਜੇਕਰ ਤੂੰ ਇਹ ਲਿਖ ਦੇਵੇਂ ਤੇਰੀ ਕੁੱਲ ਚੱਲਦੀ ਰਹੇਗੀ। ਉਸ ਵੇਲੇ ਜਿਹੜਾ ਸਰਦਾਰ ਸ਼ਬੇਗ ਸਿੰਘ ਨੇ ਜਵਾਬ ਦਿੱਤਾ ਕਾਜ਼ੀ ਨੂੰ, ਉਹਦੇ ਨਾਲ ਇਸ ਸ਼ਬਦ ਦੀ ਵਰਤੋਂ ਸਾਡੇ ਪ੍ਰਾਚੀਨ ਗ੍ਰੰਥਾਂ 'ਚ ਹੋਈ ਹੈ। ਸ਼ਬੇਗ ਸਿੰਘ ਨੇ ਜਵਾਬ ਦਿੱਤਾ, ਕਾਜ਼ੀ ਤੂੰ ਕਹਿ ਰਿਹਾ ਹੈ ਕਿ ਪੁੱਤਰ ਨੂੰ ਦੀਨੇ ਇਸਲਾਮ ਪ੍ਰਵਾਨ ਕਰਨ ਦੀ ਪ੍ਰਵਾਨਗੀ ਦੇ ਦੇ, ਕੁੱਲ ਚੱਲਦੀ ਰਹੇਗੀ, ਪਰ ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਜਿਸ ਗੁਰੂ ਦਾ ਮੈਂ ਸਿੱਖ ਹਾਂ ਨਾ, ਹਮਰੇ ਕਾਰਨ ਗੁਰ ਕੁਲੇ ਗਵਾਈ, ਹਮ ਕੁਲ ਰਾਖੇ ਕਵਣ ਵਡਾਈ। ਸਾਡੀ ਝੋਲੀ 'ਚ ਸਿੱਖੀ ਪਾਉਣ ਦੇ ਵਾਸਤੇ ਤੇ ਗੁਰੂ ਨੇ ਆਪਣੀ ਕੁੱਲ ਦੇ ਚਾਰ ਪੁੱਤਰਾਂ ਦੇ ਸਿਰ ਸਾਡੀ ਝੋਲੀ 'ਚ ਪਾ ਦਿੱਤੇ, ਤੇ ਅੱਜ ਮੈਂ ਇੱਕ ਪੁੱਤਰ ਦਾ ਸਿਰ ਬਚਾਉਣ ਦੇ ਵਾਸਤੇ ਆਪਣੀ ਝੋਲੀ ਦੇ ਵਿੱਚੋਂ ਸਿੱਖੀ ਕੱਢ ਕੇ ਸੁੱਟ ਦੇਵਾਂ, ਇਹ ਨਹੀਂ ਹੋ ਸਕਦਾ। ਫਿਰ ਉੱਥੇ ਇਸ ਸ਼ਬਦ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਵਾਲੇ ਦੀ ਵਰਤੋਂ ਕੀਤੀ ਹੈ, ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ। ਸਾਡਾ ਤਾਂ ਸਭ ਕੁਝ ਗੁਰੂ ਹੀ ਹੈ, ਚਰਖੜੀ ਦੇ ਉੱਪਰ ਦੋਵੇਂ ਪਿਤਾ ਤੇ ਪੁੱਤਰ ਫਿਰ ਚੜ੍ਹਾਏ ਗਏ। ਦੋਵਾਂ ਦੀਆਂ ਸ਼ਹਾਦਤਾਂ ਹੋਈਆਂ। ਪੰਥ ਪ੍ਰਕਾਸ਼ ਦਾ ਲਿਖਾਰੀ ਲਿਖਦਾ ਹੈ, ਕਹਿੰਦਾ ਪਿਤਾ ਤੇ ਪੁੱਤਰ ਚਰਖੜੀ ਦੇ ਉੱਪਰ ਘੁਮਾਏ ਜਾ ਰਹੇ ਸੀ, ਖੂਨ ਦੀਆਂ ਧਾਰਾਂ ਵਗ ਰਹੀਆਂ ਸੀ, ਜਿਸਮ ਤੂੰਬੇ ਤੂੰਬੇ ਹੋ ਕੇ ਉੱਡ ਰਿਹਾ ਸੀ। ਇੰਜ ਲੱਗਦਾ ਸੀ ਜਿਵੇਂ ਲੋਹੇ ਦੇ ਬੁੱਤ ਬਣੇ ਹੋਣ। ਪਰ ਸ਼ਬੇਗ ਸਿੰਘ ਦੀ ਆਤਮਾ ਤੋਂ ਇੱਕ ਆਵਾਜ਼ ਆ ਰਹੀ ਸੀ, ਧੰਨ ਘੜੀ, ਧੰਨ ਚਰਖੜੀ, ਧੰਨ ਨਿਆਉ ਤੁਮਾਰਾ, ਧਰਮ ਹੇਤ ਹਮ ਚੜ੍ਹੇ ਚਰਖੜੀ, ਧੰਨ ਵਜੂਦ ਤੁਮਾਰਾ। ਪਾਤਸ਼ਾਹ ਇੰਨੀ ਬਖਸ਼ਿਸ਼ ਕੀਤੀ ਕਿ ਸਾਨੂੰ ਸਿੱਖੀ ਸਾਂਭਦਿਆਂ ਤੇ ਸੰਭਾਲਦਿਆਂ ਸਾਡੀ ਝੋਲੀ 'ਚ ਸ਼ਹਾਦਤ ਦੀ ਦਾਤ ਪਾ ਦਿੱਤੀ ਹੈ। ਪਾਤਸ਼ਾਹ, ਇਹਦੇ ਤੋਂ ਵੱਡੀ ਰਹਿਮਤ ਹੋਰ ਕੀ ਹੋ ਸਕਦੀ ਹੈ? ਸੋ ਅੱਜ ਅੱਜ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਗਟ ਦਿਹਾੜੇ ਦੀ ਯਾਦ ਦੇ ਵਿੱਚ ਗੁਰੂ ਦੀ ਗੋਦ 'ਚ ਜੁੜੇ ਬੈਠੇ ਹਾਂ, ਤਾਂ ਇਸ ਸ਼ਬਦ ਦੀ ਅਹਿਮੀਅਤ ਅੱਜ ਇਸ ਕਰਕੇ ਵੱਧ ਜਾਂਦੀ ਹੈ ਕਿ ਹਮ ਵੇਚਿਓ ਸਿਰ ਗੁਰ ਕੇ, ਅਸੀਂ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰ ਦਈਏ।